ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਐਮਪੀ ਸਰਬਜੀਤ ਸਿੰਘ ਖਾਲਸਾ Amritpal Mehron ਦੇ ਹੱਕ ਵਿੱਚ ਬੋਲ ਪਏ ਤੇ ਉਹਨਾਂ ਦੇ ਘਰ ਵਾਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਦਿੱਤਾ ਇੱਕ ਅਹਿਮ ਪੈਗਾਮ। ਕੀ ਪੈਗਾਮ ਦਿੱਤਾ ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਐਮਪੀ ਸਰਬਜੀਤ ਸਿੰਘ ਖਾਲਸਾ ਜੁੜ ਚੁੱਕੇ ਨੇ। ਐਮਪੀ ਸਾਹਿਬ, ਜੋ ਤੁਸੀਂ Amritpal Singh Mehron ਦੇ ਪਰਿਵਾਰ ਬਾਰੇ ਲਿਖਿਆ, ਤੁਹਾਨੂੰ ਉਹ ਪੋਸਟ ਕਿਉਂ ਪਾਉਣੀ ਪਈ? ਕੌਣ ਤੰਗ ਕਰ ਰਿਹਾ ਉਹਨਾਂ ਦੇ ਪਰਿਵਾਰ ਨੂੰ?
ਜੀ ਜੀ ਜਿਵੇਂ ਨਾ ਉਹਨਾਂ ਦੇ ਫਾਦਰ ਸਾਹਿਬ ਨੂੰ, ਉਹਨਾਂ ਦੀ ਸਿਸਟਰ ਨੂੰ ਪੁਲਿਸ ਵਾਲੇ ਲੈ ਗਏ ਨਾ, ਅਰੈਸਟ ਕਰ ਲਿਆ।
ਜੀ।
ਤੇ ਦੇਖੋ ਜੋ ਵੀ ਹੈ ਉਹਨਾਂ ਦੇ ਖਿਲਾਫ ਆ, ਵਿੱਚ ਕਨਸਪੀਰੇਸੀ ਨਹੀਂ ਹੈ ਜਾਂ ਵਿੱਚ ਕੋਈ ਉਹਨਾਂ ਦਾ ਮਤਲਬ ਇਨਵੋਲਵਮੈਂਟ ਨਹੀਂ ਹੈ ਨਾ ਕਿਸੇ ਚੀਜ਼ ਦੇ ਵਿੱਚ।
ਜੀ। ਜੀ ਜੀ ਜੀ।
ਤੇ ਬਾਕੀ ਕੋਈ ਨਹੀਂ, ਜੋ ਵੀ ਗੱਲ ਹੈ ਉਹ ਮਹਿਰੋਂ ਦੀ ਇਨਵੋਲਵਮੈਂਟ ਹੈ, ਉਹਨੇ ਓਨ ਕਰ ਲਈ ਹੈ ਗੱਲ ਵੀ ਮੈਂ ਕੀਤਾ ਹੈ।
ਜੀ।
ਤੇ ਉਹ ਵੀ ਉਹਨੇ ਨਹੀਂ ਕੀਤਾ, ਪਤਾ ਨਹੀਂ ਕਹਿੰਦੇ ਜੀ ਮਤਲਬ ਵੀ ਨਾਲ ਦਿਆਂ ਨੇ ਕੀਤਾ ਜਾਂ ਜੋ ਵੀ ਹੈ।
ਜੀ, ਬਠਿੰਡਾ ਪੁਲਿਸ ਨੇ ਤਿੰਨ ਜਣਿਆਂ ਨੂੰ ਨਾਮਜ਼ਦ ਕੀਤਾ ਜੀ, ਜਿਹਦੇ ਵਿੱਚੋਂ ਦੋ ਜਣੇ ਫੜ ਲਏ ਗਏ ਨੇ ਤਾਂ ਔਰ Amritpal Singh Mehron ਨੂੰ ਵੀ ਨਾਮਜ਼ਦ ਕੀਤਾ।
ਹਾਂਜੀ,
ਕਹਿੰਦੇ ਮਾਸਟਰਮਾਈਂਡ ਹੀ ਉਸ ਕੇਸ ਦਾ Amritpal Singh Mehron ਆ।
ਠੀਕ ਹੈ, ਕੋਈ ਨਹੀਂ ਜੀ, ਫਿਰ ਉਹਨੂੰ ਜੋ ਵੀ ਹੈ ਕਰਨਾ ਹੈ ਅੰਮ੍ਰਿਤਪਾਲ ਨਾਲ ਹੋਵੇ, ਮਤਲਬ ਉਹਦੇ ਘਰਦਿਆਂ ਨੂੰ ਨਾ ਤੰਗ ਕਰਨ ਪੁਲਿਸ ਵਾਲੇ, ਹੈ ਨਾ।
ਹੂੰ। ਜੀ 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 ਜੀ
ਜਦੋਂ ਉਹਨੇ ਕੋਈ ਲੁਕੋ ਨਹੀਂ ਰੱਖਿਆ, ਬੰਦੇ ਨੇ ਕਹਿ ਤਾ ਵੀ ਜੋ ਕੀਤਾ ਮੈਂ ਕੀਤਾ, ਤੇ ਓਬਵੀਅਸ ਹੈ ਜੀ, ਹੁਣ ਉਹ ਆਪਣੇ ਘਰਦਿਆਂ ਨੂੰ ਤਾਂ ਦੱਸ ਕੇ ਨਹੀਂ ਗਿਆ ਮੈਂ ਕਿੱਥੇ ਹਾਂ,
ਜੀ।
ਹੈ ਨਾ। ਜੋ
ਖਾਲਸਾ ਜੀ, ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿਵੇਂ ਵੱਖ-ਵੱਖ ਸਾਰੇ ਹੀ ਬੋਲ ਰਹੇ ਆ, ਤੁਹਾਡਾ ਸਟੈਂਡ ਇਸ ਮਸਲੇ ਤੇ ਕੀ ਹੈ? ਜੋ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੋਇਆ, ਉਸ ਬਾਰੇ ਤੁਹਾਡਾ ਕੀ ਮੰਨਣਾ, ਸਹੀ ਹੋਇਆ ਜਾਂ ਗਲਤ ਹੋਇਆ?
ਦੇਖੋ ਜੀ, ਗੱਲ ਇਹ ਹੈ ਵੀ ਹੁਣ ਮੇਰੇ ਬੇਟੇ ਹੈ ਘਰੇ, ਬੱਚੇ ਹੈ, ਹੁਣ ਮੈਂ ਇਕੱਲੀ ਉਸੇ ਕੁੜੀ ਦੀ ਗੱਲ ਨਹੀਂ ਕਰਦਾ, ਮੈਂ ਬਾਕੀਆਂ ਦੀ ਵੀ ਗੱਲ ਕਰਦਾ।
ਜੀ ਜੀ। ਜੀ ਜੀ।
ਹੁਣ ਉਹਦੇ ਵਿੱਚ ਉਹ ਆਪਾਂ ਬੱਚਿਆਂ ਨੂੰ ਫੋਨ ਦੇ ਦਈਏ ਤੇ ਅੱਗੋਂ ਕੁੜੀਆਂ ਦੀ ਵੀਡੀਓ ਆ ਜਾਂਦੀ ਹੈ ਤੇ ਬੱਚਿਆਂ ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ, ਕੋਈ ਚੰਗਾ ਤਾਂ ਪੈਂਦਾ ਨਹੀਂ, ਠੀਕ ਹੈ ਨਾ।
ਜੀ। ਜੀ। ਜੀ।
ਇਸ ਲਈ ਮਤਲਬ ਬਈ ਉਹ ਬੱਚਿਆਂ ਨੂੰ ਇਹ ਵੀਡੀਓ ਬਣਾਉਣੀ ਨਹੀਂ ਚਾਹੀਦੀ, ਮੈਂ ਇਹ ਕਹਿਣਾ ਚਾਹੁੰਦਾ।
ਹੂੰ। ਇਹ ਰੁਕੇਗਾ ਕਿਵੇਂ ਸਿਲਸਿਲਾ ਜੀ? ਕਿਉਂਕਿ ਇਹ ਜਿਹੜਾ ਕੁਝ ਲੋਕ ਕਹਿ ਰਹੇ ਆ ਕਿ ਕਤਲ ਕਰ ਦੇਣ ਨਾਲ ਮਸਲਾ ਹੱਲ ਨਹੀਂ ਹੋਣਾ, ਤੁਹਾਨੂੰ ਸੋਲਿਊਸ਼ਨ ਕਿਵੇਂ ਨਜ਼ਰ ਆਉਂਦਾ?
ਨਹੀਂ, ਮਸਲਾ ਤਾਂ ਜੀ ਇਹ ਐਵੇਂ ਹੱਲ ਹੋ ਸਕਦਾ ਵੀ ਜਾਂ ਤਾਂ ਉਹ ਜਿਹੜੇ ਉਹ ਆਪਣੇ ਫੋਲੋਅਰਸ ਹੈ ਉਹਨਾਂ ਦੇ, ਜਿਹੜੇ ਉਹਨਾਂ ਨੂੰ ਚਾਹੁੰਦੇ ਹੈ, ਜਾਂ ਤਾਂ ਵੀਡੀਓ ਇਕੱਲੀ ਉਹਨਾਂ ਕੋਲੇ ਜਾਵੇ, ਪਬਲਿਕ ਦੇ ਵਿੱਚ ਆਵੇ ਨਾ।
ਜੀ। ਜੀ।
ਇਹਦਾ ਆਹੀ ਹੱਲ ਹੈ, ਜੇ ਪਬਲਿਕ ਦੇ ਵਿੱਚ ਆਏਗੀ ਤਾਂ ਲੋਕਾਂ ਦੇ ਵਿੱਚ ਗੁੱਸਾ ਤਾਂ ਜ਼ਰੂਰ ਆਏਗਾ, ਕਿਉਂਕਿ ਅਸੀਂ ਹੈ, ਅਸੀਂ ਘਰੇ ਆਪਣੇ ਬੱਚਿਆਂ ਨੂੰ ਫੋਨ ਦਿੰਦੇ ਹਾਂ, ਹੈ ਨਾ।
ਹੂੰ। ਜੀ
ਹੁਣ ਮੇਰਾ ਬੇਟਾ ਫੋਰਥ ਕਲਾਸ ਦੇ ਵਿੱਚ ਹੈ ਤੇ ਉਸਦੇ ਮੈਂਟਲੀ ਕਿੰਨਾ ਮਾੜਾ ਅਸਰ ਪੈਂਦਾ ਯਾਰ ਵੀ ਆਹ ਕੁਛ ਵੀ ਆ, ਹਾਲੇ ਉਹਨੂੰ ਇਹ ਜਿਹੜੀਆਂ ਚੀਜ਼ਾਂ ਬਾਰੇ ਨਹੀਂ ਵੀ ਪਤਾ, ਉਹ ਵੀ ਉਹ ਬੱਚੇ ਫੋਨ 'ਤੇ ਦੇਖ ਦੇਖ ਕੇ ਸਿੱਖਦੇ ਆ, ਚੰਗੀਆਂ ਵੀ ਸਿੱਖਦੇ ਆ ਤੇ ਮਾੜੀਆਂ ਵੀ ਸਿੱਖਦੇ ਆ।
ਜੀ। ਜੀ। ਜੀ।
ਇਸ ਲਈ ਜਿਹੜੇ ਮਾੜੇ ਅਨਸਰ ਹੈ, ਇਹਨਾਂ ਨੂੰ ਨਹੀਂ ਚਾਹੀਦਾ ਵੀ ਅਸੀਂ ਇਹੋ ਜਿਹਾ ਕੋਈ ਕੰਮ ਕਰਕੇ ਤੇ ਫੋਨਾਂ ਤੇ ਪਾਈਏ।
ਜੀ। ਐਮ ਪੀ ਸਾਹਿਬ, ਤੁਸੀਂ ਵੀ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਹੋ, ਕਿਉਂਕਿ ਹੁਣ ਤੇ ਮੈਂਬਰ ਪਾਰਲੀਮੈਂਟ ਵੀ ਬਣ ਚੁੱਕੇ ਹੋ, ਕਿਉਂਕਿ ਇਹ ਵਲਗਰ ਕੰਟੈਂਟ ਹੈ ਜਿਹੜਾ, ਇਸ ਨੂੰ ਬਰਦਾਸ਼ਤ ਨਹੀਂ ਕਰਦਾ ਕਾਨੂੰਨ ਵੀ, ਕਾਨੂੰਨ ਵੀ ਕਹਿੰਦਾ ਇਹ ਜੁਰਮ ਹੈ।
ਹਾਂਜੀ
ਤਾਂ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਪੱਧਰ ਦੇ ਉੱਤੇ ਇਸ ਦੇ ਉੱਤੇ ਬਾਰੇ ਕੋਈ ਕਾਨੂੰਨ ਜਾਂ ਕੋਈ ਨਿਯਮ ਹੋਰ ਤੈਅ ਕੀਤੇ ਜਾਣ ਕਿ ਇਸ ਤਰ੍ਹਾਂ ਦਾ ਕੰਟੈਂਟ ਕੋਈ ਪਾਵੇ ਹੀ ਨਾ?
ਹਾਂਜੀ ਬਿਲਕੁਲ ਜੀ, ਚਾਹੀਦਾ ਹੈ।
ਜੀ।
ਇਹ ਸਾਰਾ ਕੁਝ ਹੀ ਬੰਦ ਹੋਣਾ ਚਾਹੀਦਾ, ਕਿਉਂਕਿ ਜੇ ਛੋਟੇ ਬੱਚੇ ਹੈ, ਹੁਣ ਬੱਚੇ ਜੇ ਆਪਾਂ ਫੋਨ ਨਹੀਂ ਦਿੰਦੇ ਤਾਂ ਜ਼ਿੱਦ ਕਰਦੇ ਹੈ।
ਜੀ।
ਠੀਕ ਹੈ ਨਾ ਜੀ? ਤੁਸੀਂ ਦੇਖਿਆ ਹੀ ਹੈ ਬਈ ਉਹ ਪੈਸੇ ਬਣਾਉਣ ਲਈ ਕੀ ਕੀ ਕਰਦੀਆਂ ਹੈ ਨਾ ਕੁੜੀਆਂ।
ਜੀ। ਜੀ। ਜੀ।
ਤੇ ਜਾਂ ਤਾਂ ਅਸੀਂ ਇਹ ਹੈ ਵੀ ਉਹ ਮਤਲਬ ਉਹਨਾਂ ਦੀਆਂ ਵੀਡੀਓਜ਼ ਪਬਲਿਕ ਦੇ ਵਿੱਚ ਨਾ ਆਉਣ, ਜਿਹੜੇ ਉਹਨਾਂ ਨੂੰ ਮਤਲਬ ਉਹਨਾਂ ਦੇ ਫੋਲੋਅਰਸ ਹੈ, ਕੱਲੀਆਂ ਉਹਨਾਂ ਦੇ ਫੋਨਾਂ ਦੇ ਵਿੱਚ ਜਾਣ ਤੇ ਅੱਗੇ ਸ਼ੇਅਰ ਨਾ ਹੋਣ।
ਜੀ। ਹੂੰ ਪਰ ਇਸ ਤਰ੍ਹਾਂ ਦਾ ਕੋਈ ਪਬਲਿਕ ਪਲੇਟਫਾਰਮ ਹੀ ਨਹੀਂ ਹੈ ਨਾ ਜੀ, ਜਿਹੜਾ ਪਬਲਿਕ ਜਨਤਕ ਨੇ, ਫੇਸਬੁੱਕ, ਇੰਸਟਾਗ੍ਰਾਮ ਹੈ, ਇਹਦੇ ਉੱਤੇ ਤਾਂ ਕਿਸੇ ਇੱਕ ਨੇ ਵੀਡੀਓ ਪਾਈ ਤੇ ਉਹ ਸਾਰਿਆਂ ਤੱਕ ਆਪਣੇ ਆਪ ਜਾਣੀ ਹੀ ਜਾਣੀ ਆ।
ਜਾਂ ਨਹੀਂ, ਉਵੇਂ ਦਾ ਕੁਝ ਹੋਣਾ ਚਾਹੀਦਾ ਹੈ ਨਾ, ਇਹ ਅਪਗ੍ਰੇਡ ਕਰਨ ਆਪਣੀਆਂ ਸਾਈਟਸ ਨੂੰ,
ਹੂੰ ਜੀ।
ਜਾਂ ਤਾਂ ਅਪਗ੍ਰੇਡ ਕਰ ਦੇਣ ਜੀ ਬਈ ਜੋ ਅਸੀਂ ਕਰੀਏ ਹੈ ਨਾ, ਜੋ ਮੈਂ ਚਾਹਾਂ ਜਾਂ ਜਿੱਦਾਂ ਜਿੱਦਾਂ ਉਹ ਕੁੜੀਆਂ ਉਹ ਚਾਹਣ, ਜੇ ਉਹ ਵੀਡੀਓ ਪਾਉਣ ਤਾਂ ਉਹ ਸਿਰਫ ਉਹਨਾਂ ਦੇ ਜਿਹੜੇ ਫੋਲੋਅਰਸ ਹੈ ਉਹਨਾਂ ਕੋਲ ਜਾਣ, ਪਬਲਿਕ ਦੇ ਵਿੱਚ ਨਾ ਆਉਣ ਤੇ ਨਾ ਉਹਨਾਂ ਦੇ ਫੋਲੋਅਰਸ ਅੱਗੇ ਸ਼ੇਅਰ ਕਰ ਸਕਣ।
ਜੀ। ਹੂੰ। ਹੂੰ। ਜੀ। ਤੇ ਜਿਹੜਾ ਤੁਸੀਂ ਜੀ।
ਕੋਈ ਐਵੇਂ ਦਾ ਕੋਈ ਬਣਿਆ ਹੋਵੇ ਉਹ ਉਹ ਠੀਕ ਹੈ, ਪਰ ਐਵੇਂ ਪਬਲਿਕ ਦੇ ਵਿੱਚ ਆਉਣਾ ਤਾਂ ਜੀ ਬੱਚਿਆਂ ਦੇ ਉੱਤੇ ਬਹੁਤ ਮਾੜਾ ਅਸਰ ਪੈਂਦਾ।
ਜੀ। ਜੀ। ਤੇ ਜਿਹੜੀ ਗੱਲ ਤੁਹਾਨੂੰ ਇਹ ਲਿਖਣੀ ਪਈ ਇੱਕ ਪੋਸਟ ਪਾ ਕੇ ਆਪਣੇ ਅਫੀਸ਼ੀਅਲ ਪੇਜ ਦੇ ਉੱਤੇ ਕਿ Amritpal Singh Mehron ਦੇ ਪਰਿਵਾਰ ਨੂੰ ਤੰਗ ਨਾ ਕੀਤਾ ਜਾਵੇ, ਤੁਹਾਨੂੰ ਇਹ ਸੂਚਨਾ ਮਿਲੀ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਪੁਲਿਸ ਲੈ ਕੇ ਗਈ ਹੈ?
ਨਹੀਂ, ਮੈਨੂੰ ਪਤਾ ਹੈ ਜੀ, ਮੈਂ ਗੱਲ ਕੀਤੀ ਹੈ ਅਧਿਕਾਰੀਆਂ ਨਾਲ ਵੀ, ਤੇ ਉਹ ਮੈਨੂੰ ਪਤਾ, ਮੈਂ ਕੱਲ੍ਹ ਜਾਣਾ ਵੀ ਹੈ ਬਠ ਉੱਥੇ ਮੋਗੇ, ਉਹਨਾਂ ਦੇ ਘਰੇ ਵੀ ਜਾਊਂਗਾ।
ਹੂੰ। ਜੀ। ਜੀ। ਤਾਂ ਅਧਿਕਾਰੀ ਕੀ ਕਹਿ ਰਹੇ ਸੀ, ਜਵਾਬ ਕੀ ਦੇ ਰਹੇ ਸੀ?
ਨਹੀਂ ਜੀ, ਕਹਿੰਦੇ ਅਸੀਂ ਤੰਗ ਨਹੀਂ ਕਰਦੇ, ਅਸੀਂ ਇਹ ਥੋੜ੍ਹਾ ਜਿਹਾ ਸੀਰੀਅਸ ਮੈਟਰ ਹੈ, ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਲੱਗੇ ਹੋਏ ਹਾਂ।
ਜੀ।
ਮੈਂ ਕਿਹਾ ਜੀ ਦੇਖੋ, ਜੋ ਵੀ ਹੈ ਬੰਦਾ Amritpal Singh Mehron, ਉਹ ਘਰਦਿਆਂ ਨੂੰ ਤਾਂ ਦੱਸਿਆ ਨਹੀਂ ਹੋਇਆ ਉਹਨੇ ਮੈਂ ਕਿੱਥੇ ਹੈ।
ਜੀ। ਹੂੰ। ਜੀ।
ਜਿਹੋ ਜਿਹਾ ਤੁਹਾਨੂੰ ਪਤਾ ਹੈ ਉਹੋ ਜਿਹਾ ਹੀ ਉਹਦੇ ਘਰਦਿਆਂ ਨੂੰ ਪਤਾ, ਹਾਲੇ ਪੁਲਿਸ ਨੂੰ ਤਾਂ ਫਿਰ ਵੀ ਕੁਛ ਜ਼ਿਆਦਾ ਹੀ ਪਤਾ ਹੋਣਾ ਵੀ ਉਹ ਕਿੱਥੇ ਹੈ।
ਜੀ ਜੀ। ਤੇ ਤੇ ਪੁਲਿਸ ਨੂੰ ਤੁਸੀਂ ਇਹ ਨਹੀਂ ਪੁੱਛਿਆ ਕਿ ਕਿੱਥੇ ਹੋਰ ਜ਼ਿਆਦਾ ਵਧੀਕੀਆਂ ਹੁੰਦੀਆਂ ਨੇ, ਉੱਥੇ ਤਾਂ ਵੱਡੇ ਵੱਡੇ ਬਦਮਾਸ਼ ਤੁਹਾਡੇ ਤੋਂ ਫੜੇ ਨਹੀਂ ਜਾਂਦੇ, ਪਰ ਇੱਥੇ ਕੁਝ ਪਰਿਵਾਰਾਂ ਨੂੰ ਤੰਗ ਕਰੀ ਜਾਂਦੇ ਹੋ?
ਹੋਰ ਜੀ, ਉਹਦੇ ਮਤਲਬ ਸਿਸਟਰ ਨੂੰ ਵੀ ਅਰੈਸਟ ਕੀਤਾ ਹੋਇਆ ਹੈ ਤੇ ਫਾਦਰ ਨੂੰ ਵੀ ਅਰੈਸਟ ਕੀਤਾ ਹੋਇਆ ਹੈ।
ਜੀ। ਜੀ।
ਤੇ ਮੈਂ ਵੈਸੇ ਅੱਜ ਜਾਣਾ ਸੀ, ਅੱਜ ਮੈਂ ਤਾਂ ਨਹੀਂ ਗਿਆ ਪਰਸਨਲੀ, ਬਈ ਮਤਲਬ ਅੱਜ ਸੰਡੇ ਹੈ ਨਾ, ਤਾਂ ਮੈਨੂੰ ਐਸ ਐਸ ਪੀ ਹੋਰਾਂ ਨੇ ਮਿਲਣਾ ਨਹੀਂ ਹੈ, ਤੇ ਫਿਰ ਮੈਂ ਹੁਣ ਕੱਲ੍ਹ ਨੂੰ ਦੁਬਾਰਾ ਜਾਊਂਗਾ ਜੀ।
ਜੀ। ਜੀ। ਜੀ। ਜੀ, ਇਹ ਸਾਰੇ ਮਾਮਲੇ ਉੱਤੇ ਤੁਸੀਂ ਆਪਣੀ ਗੱਲ ਰੱਖ ਦਿੱਤੀ ਹੈ। ਅਖੀਰ 'ਚ ਮੈਂ ਤੁਹਾਨੂੰ ਇਹੀ ਗੱਲ ਪੁੱਛਣਾ ਚਾਹਾਂਗਾ ਕਿ ਇਸ ਪੱਧਰ ਤੇ ਤੁਸੀਂ ਪੰਜਾਬ ਸਰਕਾਰ ਨੂੰ ਜਾਂ ਸੈਂਟਰ ਗੌਰਮੈਂਟ ਦੀ ਮਿਨਿਸਟਰੀ ਨੂੰ ਵੀ ਲਿਖੋਗੇ ਕਿ ਇਸ ਸੋਸ਼ਲ ਮੀਡੀਆ ਨੂੰ ਕੰਟਰੋਲ ਕਰਨ ਲਈ ਕੁਝ ਨਾ ਕੁਝ ਵਿਉਂਤ?
ਨਹੀਂ, ਬਿਲਕੁਲ, ਅਸੀਂ ਪਾਰਲੀਮੈਂਟ ਦੇ ਵਿੱਚ ਮੈਂ ਇਸ ਗੱਲ ਤੇ ਆਵਾਜ਼ ਚੱਕੂੰਗਾ ਵੀ ਇਹ ਕੁਛ ਕੁਛ ਨਾ ਕੁਛ ਐਵੇਂ ਦਾ ਬਣਨਾ ਚਾਹੀਦਾ ਹੈ ਕਿ ਜਿਹੜੇ ਇਹ ਵਲਗਰ ਕੰਟੈਕਟ ਕੰਟੈਂਟਸ ਹੈ, ਇਹ ਆਮ ਪਬਲਿਕ ਦੇ ਵਿੱਚ ਨਾ ਆਉਣ।
ਜੀ ਜੀ
ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਪਾਉਂਦੇ ਆ, ਇਕੱਲੇ ਉਹਨਾਂ ਉਹਨਾਂ ਦੇ ਫੋਲੋਅਰਸ ਤੱਕ ਹੀ ਜਾਣ ਤੇ ਉਹਨਾਂ ਦੇ ਫੋਲੋਅਰਸ ਅੱਗੇ ਉਹ ਚੀਜ਼ਾਂ ਸ਼ੇਅਰ ਨਾ ਕਰ ਸਕਣ।
ਜੀ, ਬਹੁਤ ਸ਼ੁਕਰੀਆ ਜੀ।
ਵੀਰੋ, ਤੁਸੀਂ ਸਾਰੇ ਜਾਣਦੇ ਹੀ ਬੀਤੇ ਦਿਨੋਂ ਕਮਲ ਕੌਰ ਉਰਫ ਕੰਚਨ ਕੁਮਾਰੀ ਦਾ ਕਤਲ ਹੋ ਜਾਂਦਾ ਹੈ ਤੇ ਇਸ ਕਤਲ ਦੇ ਵਿੱਚ ਅੰਮ੍ਰਿਤਪਾਲ ਮਹਿਰੂ ਨੂੰ ਜਿਹੜਾ ਵਾ ਉਹ ਮੁਲੱਵਸ ਕੀਤਾ ਜਾਂਦਾ ਵਾ ਔਰ ਇਹ ਕਿਹਾ ਜਾਂਦਾ ਵਾ ਕਿ ਇਹ ਕਤਲ ਅੰਮ੍ਰਿਤਪਾਲ ਮਹਿਰੂ ਨੇ ਕੀਤਾ ਹੈਗਾ ਵਾ, ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੂ ਵੱਲੋਂ ਵੀ ਤਸਦੀਕ ਹੋ ਜਾਂਦੀ ਹੈਗੀ ਹੈ ਕਿ ਇਹ ਮਰਡਰ ਉਹਨਾਂ ਨੇ ਕੀਤਾ ਹੈਗਾ ਵਾ। ਉਹ ਆਪ ਇਸ ਚੀਜ਼ ਦਾ ਇਤਰਾਫ ਕਰਨ ਡਈ ਹੈਗੀ ਹੈ ਕਿ ਇਹ ਅਸ਼ਲੀਲਤਾ ਫੈਲਾਉਂਦੀ ਸੀਗੀ ਮੁਆਸ਼ਰੇ ਦੇ ਵਿੱਚ। ਅਸੀਂ ਪਹਿਲੇ ਇਹਨੂੰ ਇਸ ਚੀਜ਼ ਤੋਂ ਮਨਾ ਕੀਤਾ ਹੈਗਾ ਵਾ, ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ ਕਿ ਤੇਰੇ ਅਗਰ ਮਾਲੀ ਹਾਲਾਤ ਇਸ ਤਰ੍ਹਾਂ ਦੇ ਹੈਗੇ ਆ ਕਿ ਤੈਨੂੰ ਇਹ ਸਾਰਾ ਕੁਝ ਕਰਨਾ ਪੈਂਦਾ ਤੇ ਅਸੀਂ ਤੇਰੀ ਸਪੋਰਟ ਕਰਾਂਗੇ, ਜੋ ਤੈਨੂੰ ਚਾਹੀਦਾ ਤੈਨੂੰ ਉਹ ਦਾਂਗੇ, ਲੇਕਿਨ ਤੂੰ ਇਸ ਤਰ੍ਹਾਂ ਦਾ ਜਿਹੜਾ ਅਸ਼ਲੀਲਤਾ ਤੋਂ ਭਰਿਆ ਮਵਾਦ ਹੈ ਉਹ ਤੂੰ ਸੋਸ਼ਲ ਮੀਡੀਆ ਦੇ ਉੱਤੇ ਨਾ ਪਾ। ਜਦੋਂ ਇਹ ਬਾਜ਼ ਨਹੀਂ ਆਈ ਤਾਂ ਫਿਰ ਸਾਨੂੰ ਇਹ ਕਦਮ ਚੁੱਕਣਾ ਪਿਆ। ਇਸ ਚੀਜ਼ ਦਾ ਕਲੀਅਰ ਹੋ ਗਿਆ, ਉਹਨਾਂ ਨੇ ਇਸ ਮਰਡਰ ਦਾ ਜਿਹੜਾ ਵਾ ਉਹ ਜੁਰਮ ਕਬੂਲ ਕਰ ਲਿਆ ਹੈਗਾ ਵਾ। ਅਮਰ ਐਮਪੀ ਸਰਬਜੀਤ ਸਿੰਘ ਖਾਲਸਾ ਦਾ ਇਹ ਕਹਿਣਾ ਸੀਗਾ ਕਿ ਜਦ ਉਹਨੇ ਆਪਣਾ ਜੁਰਮ ਕਬੂਲ ਕਰ ਲਿਆ ਹੈਗਾ ਵਾ, ਔਨ ਕਰ ਲਿਆ ਹੈਗਾ ਵਾ, ਫਿਰ ਤੇ ਕੋਈ ਢਕੀ ਛੁਪੀ ਗੱਲ ਨਹੀਂ ਰਹਿ ਗਈ ਹੈਗੀ। ਫਿਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਤੰਗ ਨਾ ਕਰਨ, ਜਿਹਦੇ ਵਿੱਚ ਉਹਦੇ ਭੈਣਾਂ ਭਰਾ ਮਾਂ ਪਿਓ ਹੈਗਾ ਵੈ, ਉਹਨਾਂ ਨੂੰ ਕਿਉਂ ਤੰਗ ਕਰਨ ਡਏ ਆ ਜਾ ਜਾ ਕੇ। ਅੰਮ੍ਰਿਤਪਾਲ ਮਹਿਰੂ ਇਸ ਟਾਈਮ ਕਿੱਥੇ ਹੈਗਾ ਵੈ, ਉਹਨਾਂ ਦੇ ਪਰਿਵਾਰ ਵਾਲੇ ਨਹੀਂ ਜਾਣਦੇ ਹੈਗੇ। ਜਦ ਉਹਨੇ ਆਪ ਕਬੂਲ ਕਰ ਲਿਆ ਹੈ ਕਿ ਜ਼ਿੰਮੇਵਾਰੀ ਲੈ ਲਈ ਹੈ ਇਸ ਕਤਲ ਦੀ, ਤੇ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਉਹਨਾਂ ਦੇ ਘਰ ਵਾਲਿਆਂ ਨੂੰ ਬੇਜਾ ਜਾ ਕੇ ਤੰਗ ਨਾ ਕਰਨ, ਪਰੇਸ਼ਾਨ ਨਾ ਕਰਨ। ਤੇ ਦੂਸਰਾ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਇਸ ਤਰ੍ਹਾਂ ਦਾ ਮਵਾਦ ਜਿਹੜੇ ਵੀ ਇਨਫਲੂਐਂਸਰ ਬਣਾਉਂਦੇ ਹੈਗੇ ਆ ਉਹਨਾਂ ਦੀ ਰੋਕਥਾਮ ਹੋਣੀ ਚਾਹੀਦੀ ਹੈ। ਕਾਨੂੰਨੀ ਤੌਰ 'ਤੇ ਐਸੇ ਕਾਨੂੰਨ ਬਣਾਉਣੇ ਚਾਹੀਦੇ ਹੈਗੇ ਆ ਜਿਸ ਦੀ ਦੀ ਵਜ੍ਹਾ ਤੋਂ ਇਹ ਲੋਕ ਹਟ ਸਕਦੇ ਹੈਗੇ ਆ। ਅਗਰ ਕੋਈ ਇੰਝ ਦਾ ਫਿਰ ਵੀ ਮਵਾਦ ਬਣਾਉਂਦਾ ਹੈ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ ਹੈ, ਫਿਰ ਹੀ ਮਾਸ਼ਰੇ ਨੂੰ ਇਸ ਤਰ੍ਹਾਂ ਦੇ ਜਿਹੜੇ ਇਨਫਲੂਐਂਸਰ ਹੈ ਉਹਨਾਂ ਤੋਂ ਪਾਕ ਕੀਤਾ ਜਾ ਸਕਦਾ ਹੈਗਾ ਵਾ। ਬਾਕੀ ਵੀਰੋ, ਤੁਸੀਂ ਕੀ ਕਹਿੰਦੇ ਇਹ ਸਰਬਜੀਤ ਸਿੰਘ ਖਾਲਸਾ ਦੀ ਗੱਲਬਾਤ ਸੁਣ ਕੇ ਕੀ ਰਾਏ ਰੱਖਦੇ ਹੋ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।